ਪੰਜਾਬ ਦੇ ਜਿਹੜੇ ਸਰਕਾਰੀ ਨੌਕਰੀਆਂ ਲਈ ਸਟਰਗਲ ਕਰਦੇ ਨੇ ਇਹ ਸਾਰੇ ਅਫੈਕਟਡ ਨੇ ਜਿਹੜਾ ਸੀਨੀਅਰ ਸਹਾਇਕ ਕਮ ਇੰਸਪੈਕਟਰ ਦਾ ਜਿਹੜਾ ਪੰਜਾਬ ਸਬੋਡਿਨੇਟ ਬੋਰਡ ਹੁੰਦਾ ਪੀਐਸਐਸਐਸ ਬੋਰਡ ਸਰਵਿਸਿਸ ਬੋਰਡ ਉਹਨੇ ਇਹ ਜਿਹੜੀਆਂ ਰਿਕਰੂਟਮੈਂਟ ਸੀ ਭਰਤੀ ਸੀ ਉਸਨੇ ਕਰਨੀ ਸੀ ਤੁਹਾਨੂੰ ਯਾਦ ਹੋਵੇਗਾ ਸਾਰਾ ਕਿ ਸ਼ਾਇਦ 2022 ਦੀ ਗੱਲ ਆ ਨੈਪ ਤਹਿਸੀਲਦਾਰ ਦੇ ਪੇਪਰ ਕੀਤੇ ਗਏ ਸੀ ਇਸੇ ਸਰਕਾਰ ਵੱਲੋਂ ਇਸੇ ਐਸਐਸ ਬੋਰਡ ਵੱਲੋਂ ਜਾਂ ਸ਼ਾਇਦ ਪੀਪੀਐਸਸੀ ਵੱਲੋਂ ਉਹਦੇ ਵਿੱਚ ਵੀ ਬਹੁਤ ਵੱਡਾ ਕਪਲਾਆ ਸੀਗਾ ਕਿ ਜਿਹੜੇ ਨੈਪ ਤਹਿਸੀਲਦਾਰ ਟਾਪਰ ਸੀਗੇ ਸ਼ਾਇਦ ਜਿੰਨੀ ਵੀ ਗਿਣਤੀ ਸੀ 35 40 ਜਾਂ 40 45 ਦੀ ਉਹ ਸਾਰੇ ਪਟਵਾਰੀਆਂ ਦੇ ਪੇਪਰਾਂ ਵਿੱਚ ਫੇਲ ਹੋ ਗਏ ਸੀ ਔਰ ਉਹ ਸਾਰੇ ਜਿਹੜੇ ਨੈਪ ਤਹਿਸੀਲਦਾਰ ਸੀਗੇ ਉਹ ਪਾਏਗੇ ਕਿ ਇੱਕ ਪਾਰਟਿਕੂਲਰ ਰੀਜਨ ਜਿਵੇਂ ਕਿ ਇਸ ਐਸਐਸਏ ਦੇ ਪੇਪਰ ਵਿੱਚ ਵੀ ਕੱਗਰ ਪੱਟੀ ਇੱਥੇ ਜੇ ਸੰਗਰੂਰ ਮਾਨਸਾ ਤੇ ਲਹਿਰੇ ਦੇ ਨੇੜੇ ਤੇੜੇ ਦੇ ਸਾਰੇ ਕੈਂਡੀਡੇਟ ਉੱਥੋਂ ਦੇ ਸੀਗੇ ਗਵਰਨਮੈਂਟ ਨੂੰ ਪਬਲਿਕ ਪ੍ਰੈਸ਼ਰ ਦੇ ਅੱਗੇ ਗੋਡੇ ਟੇਕ ਕੇ ਉਹ ਸਾਰੀ ਭਰਤੀ ਨੂੰ ਦੁਬਾਰਾ ਉਹਨੂੰ ਰੱਦ ਕੀਤਾ ਗਿਆ ਤੇ ਨਵੇਂ ਸਿਰੇ ਤੋਂ ਭਰਤੀ ਜਿਹੜੀ ਸੀ ਉਹ ਕੀਤੀ ਗਈ ਬਲਕਿ ਭਗਵੰਤ ਮਾਨ ਨੇ ਸ਼ੈ ਟਿਗੋਰ تھیਟਰ ਦੇ ਵਿੱਚ ਇਸ ਗੱਲ ਦਾ ਆਪ ਇਸ ਨੂੰ ਕਬੂਲਿਆ ਵੀ ਕਿ ਨਹਿਰ ਤਹਿਸੀਲਦਾਰਾਂ ਦੇ ਪੇਪਰਾਂ ਦੇ ਵਿੱਚ ਬਹੁਤ ਕਪਲਾ ਹੋਇਆ ਲੀਕ ਹੋਏ ਪੈਸੇ ਦਾ ਆਦਾਨ ਪ੍ਰਦਾਨ ਇਸੇ ਤਰ੍ਹਾਂ ਨਾਲ ਇਹ ਜਿਹੜੇ ਐਸ ਐਸ ਏ ਦੇ ਪੇਪਰ ਹੋਏ ਇਹ 28 ਜਨਵਰੀ 2024 ਦਾ ਪੇਪਰ ਹੋਇਆ ਸੀਗਾ ਔਰ ਫਿਰ ਇਹਨੂੰ ਕਾਫੀ ਦੇਰ ਤੱਕ ਇਹਦੇ ਰਿਜ਼ਲਟਸ ਵਿਦ ਹੋਲਡ ਕੀਤੇ ਗਏ ਸ਼ਾਇਦ ਪਤਾ ਲੱਗਿਆ ਹੋਵੇ ਕਿ ਵਿਜੀਲੈਂਸ ਨੇ ਵੀ ਇਨਕੁਆਇਰੀ ਕੀਤੀ ਹੈ ਸ਼ਾਇਦ ਬੀਓਆਈ ਜਿਹੜੀ ਉਸਨੇ ਵੀ ਇਨਕੁਆਇਰੀ ਕੀਤੀ ਹੈ ਇੱਕ ਫਰਜ਼ੀ ਜੀ ਇਨਕੁਆਇਰੀ ਕੋਈ ਰਿਟਾਇਰਡ ਬਿਊਰੋਕਰੇਟ ਜਾਂ ਕਿਸੇ ਰਿਟਾਇਰਡ ਜੱਜ ਨੂੰ ਲਾ ਕੇ ਸਿਰਫ ਜਿਹਨੂੰ ਕਹਿੰਦੇ ਵਾਈਟਵਾਸ਼ ਕਰਨ ਵਾਸਤੇ ਉਹਦਾ ਜਿਹੜਾ ਸੀਗਾ ਲੋਕ ਦਿਖਾਵਾ ਕੀਤਾ ਤੇ ਹੁਣ ਇਹਨਾਂ ਨੇ ਜਿਹੜੇ ਰਿਜ਼ਲਟ ਸੀਗੇ ਆ ਹੁਣੇ ਰੀਸੈਂਟਲੀ ਕਿਹੜੀ ਤਰੀਕ ਨੂੰ ਛਾਇਆ ਕੀਤਾ ਆ ਪਿਛਲੇ ਹਫਤੇ ਨਤੀਜੇ ਕੱਢੇ ਨੇ ਐ ਨਵੇਂ ਤਹਿਸੀਲਦਾਰਾਂ ਦੀ ਭਰਤੀ ਦੇ ਤਰਜ਼ ਤੇ ਜਿਹੜੇ ਟਾਪਰ 44 ਕੈਂਡੀਡੇਟ ਨੇ 44 ਕੈਂਡੀਡੇਟਸ ਹੂ ਹੈਵ ਟਾਪਡ ਦ ਲਿਸਟ ਆਫ ਦਿਸ SSA ਐਗਜ਼ਾਮ ਕਮ ਇੰਸਪੈਕਟਰ ਐਗਜ਼ਾਮ ਉਹਨਾਂ ਦੇ ਬਿਲਕੁਲ ਉਹੀ ਨਵੇਂ ਤਹਿਸੀਲਦਾਰਾਂ ਵਾਲੇ ਇਲਜ਼ਾਮ ਲੱਗ ਰਹੇ ਨੇ ਮਿਸਾਲ ਦੇ ਤੌਰ ਤੇ ਜਿਹੜੇ ਉਹਨਾਂ ਨੇ ਜਿਹੜੇ ਜਵਾਬ ਦਿੱਤੇ ਇਸ ਪੇਪਰ ਵਿੱਚ ਚਾਹੇ ਸਹੀ ਤੇ ਚਾਹੇ ਗਲਤ ਜਿਹੜੇ ਅਨਸਰ ਕੀਜ਼ ਹੁੰਦੇ ਨੇ ਏ ਬੀ ਸੀ ਡੀ 44 ਦੇ ਬਿਲਕੁਲ ਇਨ ਬੈਨੀ ਨੇ ਜੇ ਇੱਕ ਨੇ ਇਨਕਰੈਕਟ ਕੀਤਾ ਤੇ ਸਾਰਿਆਂ ਨੇ ਇਨਕਰੈਕਟ ਕੀਤੇ ਜੇ ਇੱਕ ਨੇ ਉਸ ਨੂੰ ਸਿਲੈਕਟ ਕੀਤਾ ਕਰੈਕਟ ਆਨਸਰ ਹੈ ਜਿਹੜੀ ਵੀ ਕੀ ਸਿਲੈਕਟ ਕੀਤੀ ਤੇ ਸਾਰਿਆਂ ਨੇ ਉਸ ਸਿਲੈਕਟ ਕੀਤੇ ਇਹਦੇ ਚ ਇੱਕ ਗੱਲ ਹੋਰ ਵੀ ਪਾਈ ਗਈ ਇਸ ਭੱਤੀ ਚ ਕਿ ਬਹੁਤ ਸਾਰੇ ਜਿਹੜੇ ਹਨ ਉਹ ਆਪਸ ਵਿੱਚ ਰਿਲੇਟਿਡ ਕੈਂਡੀਡੇਟ ਸਿਲੈਕਟ ਹੋਏ ਨੇ ਜਿਵੇਂ ਕਿ ਇੱਕ ਘਰ ਵਾਲਾ ਤੇ ਇੱਕ ਘਰ ਵਾਲੀ ਇੱਕ ਸ਼ਾਇਦ ਫਰਸਟ ਕਜ਼ਨ ਚਾਚੇ ਦੇ ਪੁੱਤ ਪਰਾ ਇੱਕ ਸ਼ਾਇਦ ਪ੍ਰੋਬੇਬਲੀ ਸਾਲਾ ਤੇ ਭਨੋਇਆ ਇਹ ਸਾਰੀਆਂ ਗੱਲਾਂ ਕੋਇਨਸੀਡੈਂਸ ਨਹੀਂ ਹੋ ਸਕਦੀਆਂ ਇਹ ਸਾਰੇ ਜਿਹੜੀਆਂ OMR ਸ਼ੀਟਸ ਗਿਆ ਅਗਰ ਇਸ ਨੂੰ ਸਾਰੀਆਂ ਨੂੰ ਅੱਛੇ ਤਰੀਕੇ ਨਾਲ ਕੋਈ ਪ੍ਰੋਪਰ ਨਿਰਪੱਖ ਜਾਂਚ ਹੋਵੇਗੀ ਤਾਂ ਪਹਿਲਾਂ ਇੱਥੇ ਫੜੇ ਜਾਣਗੇ ਦੂਸਰਾ ਆਏਗਾ ਕਿ ਇਹਦੀ ਜੀਓਗ੍ਰਾਫੀਕਲ ਕਨਸੈਂਟਰੇਸ਼ਨ ਆਫ ਟਾਪਰਸ ਜਿਦਾ ਪਹਿਲਾਂ ਕਿਹਾ ਕਿ 40 ਚੋਂ 35 ਜਿਹੜੇ ਨੇ ਜਿਹੜਾ ਖੱਗਰਪੱਟੀ ਮੈਂ ਜ਼ਿਕਰ ਕੀਤਾ ਸੰਗਰੂਰ ਮਾਨਸਾ ਫਤਿਹਾਬਾਦ ਮੂਨਕ ਤੇ ਪਾਤੜਾ ਇੱਥੇ ਕਿ ਜਿਹਦੇ ਹੈ ਇਹਦਾ ਮਤਲਬ ਇਹ ਹੁੰਦਾ ਕਿ ਇਹ ਸਾਰਾ ਜਿਹੜਾ ਪੈਸਾ ਇਹ ਜਿਹੜਾ ਪੇਪਰ ਹੈ ਪਹਿਲਾਂ ਇਹਨਾਂ ਜੇਤੂ ਉਮੀਦਵਾਰਾਂ ਨੂੰ ਪੜਾਇਆ ਗਿਆ ਦਿੱਤਾ ਗਿਆ ਉਹਨਾਂ ਨੂੰ ਰਿਟੇ ਲਵਾਏ ਗਏ ਉਹਨਾਂ ਤੋਂ ਆਫਕੋਰਸ ਪੈਸੇ ਲੈ ਕੇ ਹੁਣਗੇ ਇਦਾਂ ਤਾਂ ਫ੍ਰੀ ਕੋ ਦਿੰਦਾ ਨਹੀਂਗਾ ਤੁਹਾਨੂੰ ਪਤਾ ਕਿ ਕਿਸੇ ਵੀ ਸਰਕਾਰੀ ਨੌਕਰੀ ਲੈਣ ਵਾਸਤੇ ਲੋਕੀ ਲੱਖਾਂ ਰੁਪਏ ਚੱਕੀ ਫਿਰਦੇ ਨੇ ਮੇਰੇ ਕੋਲ ਕਈ ਵਾਰੀ ਵਿਚਾਰੇ ਪਹੁੰਚ ਕਰਦੇ ਨੇ ਪਿੰਡਾਂ ਦੇ ਲੋਕੀ ਔਰ ਪਤਾ ਨਹੀਂ ਕਿੰਨੇ ਗਰੁੱਪ ਪੈਸੇ ਦੇ ਬੈਠੇ ਹੋਣੇ ਕਨਸਟੇਬਲ ਦੀ ਭਰਤੀ ਵਾਸਤੇ ਰੁਪਈਆ 5-5 7-7 10-10 ਲੱਖ ਰੁਪਏ ਚੱਕੀ ਫਿਰਦੇ ਨੇ ਬਧੇਰਾ ਸਮਝਾਈਦਾ ਕਿ ਇਹਦੇ ਚ ਕੋਈ ਪੈਸੇ ਨਾ ਦਿਓ ਪਹਿਲਾਂ ਤੁਹਾਡਾ ਫਿਜ਼ੀਕਲ ਹੋਊਗਾ ਤੁਹਾਡੇ ਰਿਟਨ ਐਗਜ਼ਾਮੀਨੇਸ਼ਨ ਕਾਫੀ ਡਿਸਕਰੇਜ ਕੀਤਾ ਪਰ ਲੋਕੀ ਚੱਕੀ ਫਿਰਦੇ ਨੇ ਬਿਕੋਜ਼ ਥੇਅਰ ਇਜ਼ ਕੰਪਲੀਟ ਡ ਔਰ ਐਸੇ ਕਰਕੇ ਜਦੋਂ ਸਰਕਾਰੀ ਨੌਕ ਜੋਬਸ ਨਹੀਂ ਮਿਲਦੀਆਂ ਬੱਚੇ ਵਿਚਾਰੇ ਮਯੂਸ ਹੋ ਕੇ ਜਾਂ ਤਾਂ ਵਿਦੇਸ਼ਾਂ ਨੂੰ ਭੱਜ ਜਾਂਦੇ ਨੇ ਜਾਂ ਦੇ ਫਾਲ ਇਨਟੂ ਦਿਸ ਡਰਗ ਟਰੈਪ ਇਹ ਸਾਰੀ ਗੱਲ ਆਪਾਂ ਨੂੰ ਪਤਾ ਦੂਸਰਾ ਤੀਸਰਾ ਜਿਹੜਾ ਇਹਨਾਂ ਦੀ ਜਿਹੜੀ ਸਸਪੀਸ਼ਸ ਜਿਹੜੀ ਪਰਫਾਰਮੈਂਸ ਡਿਸਪੈਰਿਟੀ ਹੈ ਉਹਦੇ ਵਿੱਚ ਮਤਲਬ ਕਿ ਕਿਵੇਂ ਆਏ 44 ਜਿਹੜੇ ਹੈਗੇ ਨੇ ਉਹ ਹੁਣ ਅੰਕੀ ਟਾਪਰ ਹੋ ਗਏ ਜਦ ਕਿ ਜਿਹੜੇ ਪਹਿਲਾਂ ਇਹਨਾਂ ਨੇ ਇਮਤਿਹਾਨ ਦਿੱਤੇ ਸਾਰਿਆਂ ਨੇ ਪੰਜਾਬੀ ਦੇ ਪੇਪਰਾਂ ਵਿੱਚ ਫੇਲ ਹੁੰਦੇ ਰਹੇ ਨੇ ਕੋਈ ਕੱਡੂਗਾ ਤਾਂ ਦੇਖੂਗਾ ਤਾਂ ਪਤਾ ਲੱਗ ਜੂ ਜਾਂ ਜਿਹੜੇ ਹੋਰ ਕੰਪੀਟੀਟਿਵ ਇਗਜ਼ਾਮ ਹੋਏ ਨੇ ਖਾਸ ਤੌਰ ਦੇ ਉੱਤੇ ਜਿਹੜੇ ਮਗਰਲੇ ਜਿਹੜੇ ਘੱਟ ਚੈਲੈਂਜਿੰਗ ਹੋਣਗੇ ਉਹਨਾਂ ਵਿੱਚ ਉਹ ਫੇਲ ਹੁੰਦੇ ਰਹੇ ਨੇ ਸਾਰੇ ਤੇ ਗਰੁੱਪ ਬੀ ਦੇ ਇਮਤਿਹਾਨ ਜਿਹੜਾ ਕਿ ਔਖਾ ਪੇਪਰ ਆ ਉਥੇ ਆਣ ਕੇ ਉਹ ਸਾਰੇ ਟੌਪ ਕਰ ਗਏ ਨੇ ਪਾਸ ਹੋ ਗਏ ਨੇ ਇਹ ਕਿਵੇਂ ਹੋ ਸਕਦਾ ਵਾ ਔਰ ਜਿਹੜੀ ਟਰਾਂਸਪੇਰੈਂਸੀ ਤੇ ਅਕਾਉਂਟੇਬਿਲਟੀ ਜਿਹੜੀ ਸਰਕਾਰ ਕਹਿੰਦੀ ਅਸੀਂ ਕਟੜ ਇਮਾਨਦਾਰਾਂ ਦੀ ਸਰਕਾਰ ਆ ਜੀ ਇਹ ਸਾਰਾ ਉਹਨਾਂ ਨੇ ਮੇਰੇ ਹਿਸਾਬ ਦੇ ਨਾਲ ਇਹ ਬੇਈਮਾਨੀ ਦਾ ਇੱਕ ਫਰੌਡ ਦਾ ਇੱਕ ਬੜਾ ਗਲੇਰਿੰਗ ਐਗਜ਼ਾਮਪਲ ਹੈ ਇਹ ਸਾਫ਼ ਦੱਸਦਾ ਕਿ ਪੰਜਾਬ ਦੇ ਵਿੱਚ ਕੋਈ ਵੀ ਭਰਤੀ ਨਹੀਂ ਨਾ ਸਿਰਫ ਐਸਐਸਏ ਕਮ ਇਨਸਪੈਕਟਰਸ ਦੀ ਬਲਕਿ ਨਾ ਸਿਰਫ ਨੈਪ ਤਹਿਸੀਲਦਾਰ ਦੀ ਜਿੰਨੀਆਂ ਭਰਤੀਆਂ ਕੀਤੀਆਂ ਜਾ ਰਹੀਆਂ ਨੇ ਇਹਨਾਂ ਵਿੱਚ ਸਾਰਾ ਘੁਟਾਲੇਬਾਜ਼ੀ ਜਿਵੇਂ ਕਿ ਕਦੀ ਬਿਹਾਰ ਚ ਸੁਣਦੇ ਸੀ ਕਿ ਪੇਪਰ ਲੀਕ ਹੋ ਰਿਹਾ ਵਾ ਜਾਂ ਹੋਰ ਨਹੀਂ ਬੈਕਵਰਡ ਸਟੇਟਸ ਯੂਪੀ ਵਗੈਰਾ ਸੁਣਦੇ ਸੀਗੇ ਉਸੇ ਹੀ ਟੈਕਨੋਲੋਜੀ ਦੇ ਨਾਲ ਉਸੇ ਹੀ ਤਰਜ਼ ਦੇ ਨਾਲ ਉਸੇ ਹੀ ਸੇਮ ਜਿਹੜਾ ਮੈਥਡੋਲੋਜੀ ਅਪਲਾਈ ਕਰਕੇ ਤੇ ਇਹਨਾਂ ਪੇਪਰਾਂ ਵਿੱਚ ਚਿਹਤਿਆਂ ਨੂੰ ਔਰ ਚਿਹਤਿਆਂ ਨਾਲੋਂ ਵੀ ਆਈ ਵੁੱਡ ਸੇ ਦਿਸ ਇਸ ਦਿਸ ਇੰਟਾਇਰ ਰਿਕਰੂਟਮੈਂਟ ਆਫ ਐਸਐਸਏ ਕਮ ਇੰਸਪੈਕਟਰਸ ਸਮੈਕਸ ਆਫ ਡੀਪ ਰੂਟਡ ਕਨਸਪੀਰੇਸੀ ਐਂਡ ਕ腐ਸ਼ਨ ਹੁਣ ਇਹਦੀ ਜਾਂਚ ਕੌਣ ਕਰੇਗਾ ਆਪਾਂ ਸਾਰੇ ਜਾਣਦੇ ਕਿ ਵਿਜੀਲੈਂਸ ਜਿਹੜੀ ਆ ਪੰਜਾਬ ਦੀ ਉਹ ਤਾਂ ਸਿਰਫ ਬਰੂਦੀਆਂ ਨੂੰ ਠੋਕਣ ਤੇ ਪਰਚੇ ਦਰਜ ਕਰਨ ਤੇ ਜਿਹੜੇ ਕੋਈ ਵਿਚਾਰੇ ਹਿਊਮਨ ਰਾਈਟ ਐਕਟਿਵਿਸਟ ਆ ਉਹਨਾਂ ਨੂੰ ਕਿ ਕਿੱਦਾਂ ਉਹਨਾਂ ਦੇ ਮੂੰਹ ਬੰਦ ਕਰਾਏ ਜਾਣ ਉਸੇ ਆਸ ਤੇ ਰੱਖੀ ਬਿਜ਼ਨਸ ਦਾ ਕੰਮ ਤਾਂ ਇਹ ਸੀਗਾ ਕਿ ਅਗਰ ਕੋਈ ਪੇਪਰ ਪਰਤੀ ਲੀਕੇਜ ਕੋ ਗਲਤ ਹੋ ਰਹੀ ਆ ਤੇ ਇਹਦੇ ਤੇ ਤੁਸੀਂ ਪ੍ਰੋਪਰ ਜਾਂਚ ਕਰਕੇ ਤੇ ਜਿਹੜੇ ਰਿਸਪਾਂਸਿਬਲ ਬੰਦੇ ਉਹਨਾਂ ਨੂੰ ਫੜ ਕੇ ਅੰਦਰ ਦਿਓ ਆ ਤੁਸੀਂ ਦੇਖ ਹੀ ਰਹੇ ਹੋ ਕਿ ਤੇ ਲੜਕੀਆਂ ਵਿਚਾਰੀਆਂ ਖੜੀਆਂ ਨੇ ਇਹਨਾਂ ਨੇ ਪਤਾ ਨਹੀਂ ਕਿੰਨੇ ਕਿੰਨੇ ਸਾਲ ਆਪਣੇ ਘਰਾਂ ਦੇ ਆਪਣੇ ਮਾਪਿਓ ਦਾ ਪੈਸਾ ਖਰਚ ਕੇ ਪਤਾ ਨਹੀਂ ਕਿੱਥੋਂ ਕਿੱਥੋਂ ਟਿਊਸ਼ਨਾਂ ਲੈ ਕੇ ਕਿੱਥੇ ਕਿੱਥੇ ਅਕੈਡਮੀਆ ਜੁਆਇਨ ਕਰਕੇ ਇਹ ਵਿਚਾਰੇ ਮਸੀ ਤਿਆਰ ਕਰਦੇ ਨੇ ਤੇ ਜਦੋਂ ਪੇਪਰ ਆਉਂਦਾ ਵਾ ਤੇ ਠੱਗ ਠੋਰ ਬੇਈਮਾਨ ਲੋਕ ਜਿਹੜੇ ਨੇ ਉਹ ਪੈਸੇ ਦੇ ਕੇ ਦੇਗਾ ਲੱਗ ਜਾਂਦੇ ਨੇ ਜਿਹੜਾ ਦੀ ਕੋਈ ਮੈਰਿਟ ਨਹੀਂ ਸੋ ਇਹ ਸਾਰੇ ਮਸਲੇ ਨੂੰ ਰੱਖ ਕੇ ਅਸੀਂ ਇਹਦਾ ਧਿਆਨ ਮੈਂ ਅੱਜ ਗਵਰਨਰ ਪੰਜਾਬ ਕਿਉਂਕਿ ਹੋਰ ਤਾਂ ਕੋਈ ਅਥਾਰਟੀ ਸਾਡੇ ਕੋਲ ਬਚੀ ਨਹੀਂ ਗਈ ਰਾਜਪਾਲ ਪੰਜਾਬ ਨੂੰ ਇਸ ਪੱਤਰ ਨੂੰ ਫਾਰਵਰਡ ਕੀਤਾ ਵਾ ਔਰ ਉਹਨਾਂ ਤੋਂ ਮੰਗ ਕੀਤੀ ਕਿ ਇਹਦੀ ਸੀਬੀਆਈ ਜਾਂਚ ਕਰਾ ਦਿਓ ਜਾਂ ਫਿਰ ਕੋਈ ਤੁਸੀਂ ਜੁਡੀਸ਼ੀਅਲ ਇਨਕੁਆਇਰੀ ਕਰਾ ਦਿਓ ਕਿਉਂਕਿ ਪੰਜਾਬ ਦੇ ਵਿੱਚ ਕਿਸੇ ਵੀ ਏਜੰਸੀ ਤੋਂ ਜਾਂਚ ਕਰਾਉਣੀ ਸਮਝ ਲਓ ਕਿ ਅੱਖਾਂ ਦੇ ਵਿੱਚ ਘੱਟਾ ਪਾਉਣ ਦੇ ਬਰਾਬਰ ਆ ਮੈਂ ਰਾਜਪਾਲ ਸਾਹਿਬ ਨੂੰ ਅੱਜ ਪੱਤਰ ਲਿਖ ਕੇ ਇਹ ਸਾਰਾ ਜਿਹੜਾ ਤੁਹਾਡੇ ਕੋਲ ਆਉਣ ਤੋਂ ਪਹਿਲਾਂ ਇਸ ਦੀ ਇੱਕ ਪੂਰੀ ਸੀਬੀਆਈ ਦੀ ਪੁਖਤਾ ਟਾਈਮ ਬౌੰਡ ਜਾਂਚ ਮੰਗ ਕੀਤੀ ਔਰ ਜੇ ਨਾਲ ਲੋਕਾਂ ਨੇ ਗੁਨਾਹ ਕੀਤਾ ਚਾਹੇ ਉਹ ਐਸਐਸ ਬੋਰਡ ਦੇ ਅਧਿਕਾਰੀ ਨੇ ਚਾਹੇ ਉਹ ਦਲਾਲ ਨੇ ਵਿੱਚ ਪੀਪਲ ਪੇਪਰ ਲੀਕ ਕਰਨ ਵਾਲੇ ਉਹਨਾਂ ਸਾਰਿਆਂ ਦੇ ਖਿਲਾਫ ਬਣਦੀ ਪੁਖਤਾ ਕਾਰਵਾਈ ਹੋਵੇ ਔਰ ਇਸ ਪੇਪਰ ਨੂੰ ਰੱਦ ਕੀਤਾ ਜਾਵੇ ਇਸ ਪੇਪਰ ਨੂੰ ਸਕ੍ਰੈਪ ਕਰਕੇ ਨਵੇਂ ਸਿਰੇ ਤੋਂ ਟਰਾਂਸਪੇਰੈਂਟ ਤਰੀਕੇ ਦੇ ਨਾਲ ਐਸਐਸਏ ਕੰਮ ਇੰਸਪੈਕਟਰਸ ਦੀ ਜੜੀ ਭਰਤੀਆ ਉਹ ਨਵੇਂ ਸਿਰੇ ਤੋਂ ਕਰਾਈ ਜਾਵੇ ਇਸ ਤੋਂ ਪਹਿਲਾਂ